ਅੱਜ 3 ਸਤੰਬਰ ਬੁੱਧਵਾਰ, ਮੌਸਮ ਵਿਭਾਗ ਦੀ ਚੇਤਾਵਨੀ ਨੇ ਹੋਰ ਡਰਾ ਦਿੱਤਾ ਹੈ, ਹੋਰ ਚਿੰਤਾ ਪੈਦਾ ਕਰ ਦਿੱਤੀ ਹੈ। ਅੱਜ ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ ਕਿ ਮੌਸਮ ਵਿਭਾਗ ਦੀ ਬਹੁਤ ਡਰਾ ਦੇਣ ਵਾਲੀ ਚੇਤਾਵਨੀ ਆਈ ਹੈ। ਪਹਿਲਾਂ ਹੀ ਬਾਰਿਸ਼ ਕਾਰਨ ਹੜ੍ਹਾਂ ਨੇ ਪੂਰੇ ਪੰਜਾਬ ਨੂੰ, ਹਿਮਾਚਲ ਨੂੰ ਤੇ ਹੁਣ ਹਰਿਆਣੇ ਨੂੰ ਵੀ ਆਪਣੀ ਲਪੇਟ ਦੇ ਵਿੱਚ ਲੈ ਲਿਆ। ਇਹਦੇ ਦਰਮਿਆਨ ਹੀ ਮੌਸਮ ਵਿਭਾਗ ਨੇ ਕਿਹਾ ਕਿ ਅਗਲੇ 2-3 ਦਿਨ ਵੀ ਪਹਿਲਾਂ ਨਾਲੋਂ ਵੀ ਭਾਰੀ ਬਾਰਿਸ਼ ਹੋ ਸਕਦੀ ਹੈ, ਇਹਦੇ ਨਾਲ ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਤੇ ਹੁਣ ਪੰਜਾਬ ਦੇ ਜਿਹੜੇ ਬਚੇ ਹੋਏ ਇਲਾਕੇ ਸੀ, ਉਹਨਾਂ ਦੇ ਵਿੱਚ ਵੀ ਖਤਰਾ ਕਾਫੀ ਵੱਧ ਗਿਆ। ਮੋਗਾ ਦੇ ਵਿੱਚ ਵੀ ਅਲਰਟ ਜਾਰੀ ਕਰ ਦਿੱਤਾ ਗਿਆ। ਹਰਿਆਣਾ ਜਿਹੜਾ ਕਿ ਪਹਿਲਾਂ ਹੜ੍ਹਾਂ ਦੀ ਮਾਰ ਤੋਂ ਬਚਿਆ ਸੀ, ਹਰਿਆਣਾ ਦੇ ਵਿੱਚ ਵੀ ਵੱਡੇ ਪੱਧਰ ਤੇ ਪਾਣੀ ਪਿੰਡਾਂ 'ਚ ਵੜਨਾ ਸ਼ੁਰੂ ਹੋ ਰਿਹਾ ਔਰ ਹਰਿਆਣਾ ਦੇ ਵਿੱਚ ਵੀ ਹੜ੍ਹ ਆਉਣ ਦੀ ਵੱਡੀ ਨੌਬਤ ਬਣ ਗਈ ਹੈ। ਹੁਣ ਉਧਰ ਭੂਚਾਲ ਆਇਆ, ਕਰੀਬ 2000 ਵਿਅਕਤੀਆਂ ਦੀ ਅਚਾਨਕ ਇੱਕਦਮ ਮੌਤ ਹੋ ਗਈ ਆ। ਇਹ ਸਾਡੇ ਗਵਾਂਢੀ ਦੇਸ਼ ਅਫਗਾਨਿਸਤਾਨ ਦੇ ਵਿੱਚ ਕਹਿਰ ਵਾਪਰਿਆ। ਪਾਕਿਸਤਾਨ ਦਾ ਵੱਡਾ ਏਰੀਆ, ਉਹ ਵੀ ਹੜ੍ਹਾਂ ਦੀ ਮਾਰ ਹੇਠ ਹੈ, ਉੱਥੇ ਵੀ ਹਜ਼ਾਰਾਂ ਪਿੰਡ ਡੁੱਬ ਚੁੱਕੇ ਨੇ ਔਰ ਪੰਜਾਬ ਦੇ ਵਿੱਚ ਬਹੁਤ ਵੱਡਾ ਇਹ ਕੁਦਰਤੀ ਕਹਿਰ, ਪਰ ਅਸਲ 'ਚ ਸਿਆਸੀ ਸਰਕਾਰੀ ਕਹਿਰ ਵਾਪਰਿਆ। ਪੰਜਾਬ ਦੇ ਵਿੱਚ 1400 ਤੋਂ ਵੱਧ ਪਿੰਡ ਇਸ ਟਾਈਮ ਪੂਰੀ ਤਰ੍ਹਾਂ ਪਾਣੀ 'ਚ ਡੁੱਬੇ ਨੇ, ਹਜ਼ਾਰਾਂ ਪਸ਼ੂ ਜਾਨਾਂ ਗਵਾ ਚੁੱਕੇ ਨੇ ਔਰ ਲਗਭਗ 3.5 ਲੱਖ ਤੋਂ ਵੱਧ ਲੋਕ ਇਸ ਟਾਈਮ ਬੇਘਰ ਪੰਜਾਬ 'ਚ ਹੋ ਚੁੱਕੇ ਨੇ, ਜਿਨ੍ਹਾਂ ਨੂੰ ਆਪਣੇ ਘਰ ਡੁੱਬਣ ਕਰਕੇ ਘਰ ਛੱਡਣੇ ਪਏ ਨੇ। ਲਗਭਗ 30 ਤੋਂ ਵੱਧ ਮੌਤਾਂ ਸਰਕਾਰੀ ਅੰਕੜੇ ਮੁਤਾਬਕ, ਪਰ ਜਿਹੜਾ ਲੋਕਾਂ ਦਾ ਅੰਕੜਾ ਹੈ, ਉਹਦੇ ਮੁਤਾਬਕ 50 ਤੋਂ ਵੱਧ ਮੌਤਾਂ ਪੰਜਾਬ ਦੇ ਵਿੱਚ ਹੋ ਗਈਆਂ ਨੇ। ਇਹਦੇ ਨਾਲ ਹੀ ਜਿਹੜੇ ਲੱਖਾਂ ਏਕੜ ਫਸਲ ਹੈ, ਲਗਭਗ 3 ਲੱਖ ਕਿੱਲੇ ਤੋਂ ਵੱਧ ਫਸਲ ਪੰਜਾਬ ਦੀ ਜਿਹੜੀ ਆ, ਉਹ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਤਬਾਹ ਹੋ ਗਈ ਹੈ। ਪਰ ਸ਼ਰਮਨਾਕ ਗੱਲ ਇਹ ਆ ਕਿ ਹੁਣ ਤੱਕ ਸਰਕਾਰਾਂ ਨੇ ਸਿਰਫ ਬਿਆਨ ਦਿੱਤੇ ਨੇ, ਕੋਈ ਐਲਾਨ ਨਹੀਂ ਦਿੱਤਾ। ਬਿਆਨਾਂ ਨਾਲ ਕੀ ਬਣੇਗਾ? ਹੋਣਾ ਤਾਂ ਇਹ ਚਾਹੀਦਾ ਸੀ, ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਐਲਾਨ ਕਰਦੀ ਕਿ ਜਿਨ੍ਹਾਂ ਦੀ ਫਸਲ ਡੁੱਬੀ ਆ, ਉਹਨਾਂ ਨੂੰ ਇੰਨਾ ਮੁਆਵਜ਼ਾ ਮਿਲੂ, ਜਿਨ੍ਹਾਂ ਦਾ ਘਰ ਡਿੱਗਿਆ ਇੰਨਾ ਮਿਲੂ, ਜਿਨ੍ਹਾਂ ਦਾ ਪਸ਼ੂ ਮਰ ਗਿਆ ਉਹਨਾਂ ਨੂੰ ਇੰਨਾ ਮਿਲੂ। ਪਰ ਇੱਕ ਵੀ ਬਿਆਨ ਤੁਸੀਂ ਇਹ ਨਹੀਂ ਸੁਣਿਆ ਹੋਣਾ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਦਾਂ ਦੇ ਮੁਆਵਜ਼ੇ ਜਾਂ ਮਦਦ ਦਾ ਕੋਈ ਐਲਾਨ ਕੀਤਾ ਹੈ। ਬਸ ਅਸੀਂ ਸਰਵੇ ਕਰ ਰਹੇ ਹਾਂ, ਅਸੀਂ ਜਾਇਜ਼ੇ ਲੈ ਰਹੇ ਹਾਂ, ਅਸੀਂ ਦੌਰੇ ਕਰ ਰਹੇ ਹਾਂ, ਅਸੀਂ ਹੜ੍ਹ ਪੀੜਤਾਂ ਕੋਲ ਜਾ ਰਹੇ ਹਾਂ। ਕਈ ਪੰਜਾਬ ਦੇ ਮੰਤਰੀ ਪਜਾਮੇ ਝੱਗੇ ਲਬੇੜੀ ਫਿਰਦੇ ਨੇ ਵੀ ਅਸੀਂ ਗੱਟੇ ਭਰ ਰਹੇ ਹਾਂ। ਕੀ ਮੰਤਰੀਆਂ ਤੇ ਸਰਕਾਰਾਂ ਦਾ ਕੰਮ ਗੱਟੇ ਭਰ ਭਰ ਕੇ ਜਾਂ ਕਹੀਆਂ ਫੜ ਕੇ ਟੱਪੇ ਲਵਾ ਕੇ ਫੋਟੋਆਂ ਖਿੱਚਣਾ? ਇਹ ਡਰਾਮੇਬਾਜ਼ੀ ਆ ਸਿਆਸੀ। ਸਰਕਾਰਾਂ ਲੋਕਾਂ ਨੇ ਇਸ ਲਈ ਬਣਾਈਆਂ, ਸਰਕਾਰਾਂ ਦਾ ਕੰਮ ਐਲਾਨ ਕਰਨਾ, ਸਰਕਾਰਾਂ ਦਾ ਕੰਮ ਮਦਦ ਦੇਣਾ।
ਪਰ ਜਿਹੜਾ ਕੰਮ ਮੰਤਰੀ ਕਰਕੇ ਫੋਟੋਆਂ ਖਿਚਾ ਰਹੇ ਨੇ, ਉਹ ਕੰਮ ਤਾਂ ਕੋਈ ਵੀ ਮਜ਼ਦੂਰ 400 ਰੁਪਏ ਦਿਹਾੜੀ ਦੇ ਉੱਪਰ ਆਰਾਮ ਨਾਲ ਕਰ ਦਿੰਦਾ। ਕੀ ਸਰਕਾਰ ਨੇ ਆਪਣਾ ਕੰਮ ਕੀਤਾ? ਹੜ੍ਹਾਂ ਤੋਂ ਪਹਿਲਾਂ ਪ੍ਰਬੰਧ ਕੀਤੇ? ਬਿਲਕੁਲ ਨਹੀਂ ਕੀਤੇ। ਕੀ ਸਰਕਾਰ ਨੇ ਉਸ ਤੋਂ ਬਾਅਦ ਕੋਈ ਮੁਆਵਜ਼ੇ ਦੇ ਐਲਾਨ ਕੀਤੇ ਆ? ਨਹੀਂ ਕੀਤੇ। ਫਿਰ ਡਰਾਮੇਬਾਜ਼ੀ ਕੀ ਚੱਲ ਰਹੀ ਆ? ਹਰ ਥਾਂ ਤੇ ਇੰਜ ਜਾਪਦਾ, ਜਿੱਥੇ ਮੁੱਖ ਮੰਤਰੀ ਸਾਹਿਬ ਜਾਂ ਮੰਤਰੀ ਸਾਹਿਬ ਜਾਂਦੇ ਨੇ, ਉੱਥੇ ਆਪਣੇ ਹੀ ਤਿਆਰ ਕੀਤੇ, ਸਿਖਾਏ ਪੜ੍ਹਾਏ ਕੁਝ ਵਿਅਕਤੀ ਜਿਹੜੇ ਸਜੇ ਸਵਰੇ ਵੀ ਹੁੰਦੇ ਨੇ, ਉਹ ਗਲ ਲੱਗ ਲੱਗ ਕੇ ਰੋਂਦੇ ਨੇ। ਇੱਕ ਫੋਟੋ ਬਹੁਤ ਵਾਇਰਲ ਹੋ ਰਹੀ ਹੈ ਕੱਲ੍ਹ ਦੀ। ਮੁੱਖ ਮੰਤਰੀ ਸਾਹਿਬ ਫਿਰੋਜ਼ਪੁਰ ਆਏ, ਇੱਕ ਔਰਤ ਉਹਨਾਂ ਦੇ ਗਲ ਲੱਗ ਲੱਗ ਰੋਈ, ਕਹਿੰਦੀ ਸਭ ਕੁਝ ਰੁੜ੍ਹ ਗਿਆ। ਪਰ ਉਹ ਔਰਤ ਦੇ ਲੋਕ ਸੋਸ਼ਲ ਮੀਡੀਆ ਤੇ ਫੋਟੋਆਂ ਖਿੱਚ ਖਿੱਚ ਪਾ ਰਹੇ ਨੇ। ਤਿੰਨ ਚਾਰ ਉਹਦੇ ਕਲਿੱਪ ਤੇ ਕਲਚਰ ਲੱਗੇ ਨੇ, ਮਤਲਬ ਉਹਦੇ ਇਸ ਤਰ੍ਹਾਂ ਵਾਲ ਬਣਾਏ ਹੋਏ ਨੇ ਜਿਵੇਂ ਬਿਊਟੀ ਪਾਰਲਰ ਜਾ ਕੇ ਬਣਾਏ ਹੋਣ। ਤੇ ਲੋਕ ਫਿਰ ਹੁਣ ਕਮੈਂਟ ਕਰ ਰਹੇ ਨੇ ਕਿ ਬੀਬੀ, ਤੇਰੇ ਇਹ ਇਕੱਲੇ ਜਿਹੜੇ ਕਲਚਰ ਨੇ, ਜਿਹੜੇ ਤੇਰੇ ਇਹ ਕਲਿੱਪ ਨੇ, ਇਹੀ ਬਸ ਬਚ ਗਏ, ਬਾਕੀ ਤੇਰਾ ਰੁੜ੍ਹ ਗਿਆ ਸਾਰਾ ਕੁਝ। ਇੰਜ ਜਾਪਦਾ ਜਿਵੇਂ ਆਪਣੇ ਤਿਆਰ ਕੀਤੇ ਬੰਦੇ। ਕੁਝ ਲੋਕ ਤਾਂ ਸੋਸ਼ਲ ਮੀਡੀਆ ਤੇ ਇਹ ਵੀ ਪਾ ਰਹੇ ਨੇ ਵੀ ਇਹ ਬੀਬੀ ਦੀ ਬਹੁਤ ਵੱਡੀ ਕੋਠੀ ਆ, ਪਾਣੀ ਬਿਲਕੁਲ ਨਹੀਂ ਗਿਆ। ਵੇਖੋ, ਐਦਾਂ ਦੀਆਂ ਡਰਾਮੇਬਾਜ਼ੀਆਂ ਜੇ ਹੋ ਰਹੀਆਂ ਨੇ ਤਾਂ ਇਹ ਗਲਤ ਹੈ। ਹੁਣ ਕੱਲ੍ਹ ਆਮ ਆਦਮੀ ਪਾਰਟੀ ਦੀ ਐਮਐਲਏ ਬੀਬੀ ਜਿਹੜੀ ਇੰਦਰਜੀਤ ਕੌਰ ਮਾਨ ਹੈ, ਉਹ ਗਈ ਦਰਿਆ ਦੇ ਬੰਨ੍ਹ ਤੇ। ਉੱਥੇ ਇੱਕ ਚਿੱਟੀ ਦਾੜ੍ਹੀ ਵਾਲਾ ਬਾਬਾ, ਉਹਨੇ ਇੱਕ ਸਵਾਲ ਪੁੱਛ ਲਿਆ ਵੀ ਤੁਸੀਂ ਪਹਿਲਾਂ ਪ੍ਰਬੰਧ ਕਿਉਂ ਨਹੀਂ ਕੀਤੇ ਸੀ, ਇਹ ਬੰਨ੍ਹ ਪੱਕੇ ਕਿਉਂ ਨਹੀਂ ਕਰਾਏ ਸੀ ਜਿਹੜੇ ਹਰ ਸਾਲ ਟੁੱਟਦੇ ਨੇ? ਤਾਂ ਬੀਬੀ ਪੈ ਗਈ ਟੁੱਟ ਕੇ ਉਹਨੂੰ, ਕਹਿੰਦੀ ਮੂੰਹ ਚੱਕ ਕੇ ਆ ਜਾਂਦੇ ਨੇ, ਭੱਜ ਜਾ ਇੱਥੋਂ, ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਬੇਵਕੂਫ ਕਿਸੇ ਥਾਂ ਦੇ। ਮਤਲਬ ਉਹ ਬੀਬੀ ਨੇ ਉਹਦੀ ਰੱਜ ਕੇ ਬੇਨਤੀ ਕੀਤੀ ਕਿ ਐਮਐਲਏ ਬੀਬੀ ਦੀ ਇਹ ਭਾਸ਼ਾ ਹੜ੍ਹਾਂ 'ਚ ਡੁੱਬ ਰਹੇ ਲੋਕਾਂ ਲਈ ਹੋਣੀ ਚਾਹੀਦੀ ਆ? ਆਪਦੀ ਫੱਟੀ ਆਪੇ ਆਮ ਆਦਮੀ ਪਾਰਟੀ ਪੋਚੀ ਜਾਂਦੀ ਹੈ। ਦੂਜੀਆਂ ਸਿਆਸੀ ਪਾਰਟੀਆਂ ਵੀ ਰੋਟੀਆਂ ਸੇਕ ਰਹੀਆਂ ਨੇ। ਪਹਿਲਾਂ ਕੀਤਾ ਕਤਰਿਆ ਉਹਨਾਂ ਨੇ ਵੀ ਕੱਖ ਨਹੀਂ ਸੀ, ਅੱਜ ਉਹ ਬੀਬੇ ਰਾਣੇ ਬਣ ਕੇ ਲੋਕਾਂ 'ਚ ਜਾ ਰਹੇ ਨੇ, ਮਗਰਮੱਛ ਦੇ ਹੰਝੂ ਵਹਾ ਰਹੇ ਨੇ ਤੇ ਬਹੁਤ ਸਾਰੇ ਭੋਲੇ ਲੋਕਾਂ ਨੂੰ ਇਹ ਭੁਲੇਖਾ ਪੈ ਰਿਹਾ ਵੀ ਸ਼ਾਇਦ ਪਹਿਲਾਂ ਵਾਲੇ ਬਾਹਲੇ ਚੰਗੇ ਸੀ। ਜੇ ਪਹਿਲਾਂ ਵਾਲੇ ਚੰਗੇ ਹੁੰਦੇ ਤੇ ਤੁਸੀਂ ਧੜਾ ਧੜ ਵੋਟਾਂ ਪਾ ਕੇ ਇਹਨਾਂ 92 ਨੂੰ ਨਹੀਂ ਸੀ ਜਿਤਾਉਣਾ। ਪਹਿਲਾਂ ਵਾਲੇ ਵੀ ਇਹਨਾਂ ਵਰਗੇ ਸੀ, ਇਹ ਵੀ ਉਹਨਾਂ ਵਰਗੇ ਨੇ, ਇੱਕੋ ਥਾਲੀ ਦੇ ਚੱਟੇ ਵੱਟੇ ਨੇ। ਗੱਲ ਖੜ੍ਹੀ ਆ ਲੋਕਾਂ ਦੀ ਸਮਝ ਤੇ ਚੇਤਨਾ ਦੇ ਉੱਪਰ। ਜਦੋਂ ਲੋਕ ਚੇਤਨ ਹੋ ਜਾਣਗੇ, ਮੈਂ ਦਾਅਵੇ ਨਾਲ, ਗਰੰਟੀ ਨਾਲ ਕਹਿਣਾ, ਨਾ ਇਹ ਲੀਡਰ, ਨਾ ਇਹ ਪਾਰਟੀਆਂ, ਇਹਨਾਂ ਚੋਂ ਕੋਈ ਨਹੀਂ ਰਹੇਗਾ। ਫਿਰ ਨਵੀਆਂ ਪਾਰਟੀਆਂ, ਨਵੇਂ ਲੀਡਰ ਜਿਹੜੇ ਲੋਕਾਂ ਦੇ ਹੋਣਗੇ, ਜਿਹੜੇ ਲੋਕਾਂ ਲਈ ਕੰਮ ਕਰਨਗੇ, ਉਹ ਇੱਥੇ ਰਹਿ ਜਾਣਗੇ। ਤੇ ਆਹ ਜਿਹੜਾ ਸਾਰੀਆਂ ਪਾਰਟੀਆਂ ਦੇ ਲੋਟੂ ਟੋਲਿਆਂ ਦਾ ਲੁੰਗ ਲਾਣਾ, ਇਹ ਲੋਕ ਹੂੰਝ ਕੇ ਉਦੋਂ ਪਾਸੇ ਕਰ ਦੇਣਗੇ ਜਦੋਂ ਲੋਕ ਜਾਗਰੂਕ ਹੋ ਜਾਣਗੇ। ਹੁਣ ਅੱਜ ਪੰਜਾਬ ਹੜ੍ਹਾਂ ਦੇ ਵਿੱਚ ਹੜਿਆ ਪਿਆ। ਇੱਥੇ ਮੰਤਰੀ ਇੱਕ ਇੱਕ ਮਹੀਨੇ ਦੀ ਤਨਖਾਹ ਦਾਨ ਕਰ ਰਹੇ ਨੇ। ਸ਼ਾਬਾਸ਼! ਐਮਐਲਏ ਤੇ ਮੰਤਰੀ ਇੱਕ ਇੱਕ ਮਹੀਨੇ ਦੀ, ਇੱਕ ਮਹੀਨੇ ਦੀ ਤਨਖਾਹ ਤੁਹਾਡੀ ਹੁੰਦੀ ਕਿੰਨੀ ਆ? 80,000, 85,000। ਇਹ ਕੀ ਆ ਬਈ? ਮੰਨ ਲਓ ਸਾਰੇ ਐਮਐਲਏ ਰਲ ਕੇ ਜੇ 1.25 ਕਰੋੜ ਇਕੱਠਾ ਕਰ ਦੇਣਗੇ ਤਨਖਾਹਾਂ ਨਾਲ, ਤਾਂ 1.25 ਕਰੋੜ ਦਾ ਨੁਕਸਾਨ ਤਾਂ ਇੱਕ ਇੱਕ ਘਰ ਦਾ ਹੋ ਗਿਆ। ਇੱਥੇ ਐ ਨਹੀਂ ਸਰਨਾ। ਸਰਕਾਰ ਨੂੰ ਚਾਹੀਦਾ ਹੈ, ਜਿਹੜੀਆਂ ਸਰਕਾਰਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਹਰ ਘਰ ਤੋਂ ਸੈਂਕੜੇ ਰੁਪਈਏ ਰੋਜ਼ ਟੈਕਸ ਲੈਂਦੀਆਂ ਨੇ, ਹਰ ਖਰੀਦਣ ਵਾਲੀ ਚੀਜ਼ ਤੇ ਸਾਨੂੰ ਟੈਕਸ ਲੱਗਦਾ ਹੈ, ਉੱਥੇ ਹਕੂਮਤ ਨੂੰ, ਸਰਕਾਰਾਂ ਨੂੰ ਚਾਹੀਦਾ ਹੈ ਕਿ ਉਹ ਲੋਕਾਂ ਦੇ ਲਈ ਮੁਆਵਜ਼ਿਆਂ ਦਾ ਐਲਾਨ ਕਰਨ, ਪਰ ਜਿਹੜਾ ਕਰਨਾ ਹੈ ਉਹ ਕਰ ਨਹੀਂ ਰਹੇ। ਪ੍ਰਧਾਨ ਮੰਤਰੀ ਸਾਹਿਬ, ਉਹਨਾਂ ਨੇ ਆਖੇ ਜੀ ਚਿੱਠੀ ਲਿਖਤੀ ਪੰਜਾਬ ਦੇ ਮੁੱਖ ਮੰਤਰੀ ਨੂੰ, ਤੇ ਚਿੱਠੀ ਲਿਖਿਆ ਕੀ ਹੋ ਜਾਊਗਾ? ਫੋਨ ਤੇ ਪੁੱਛਿਆ ਕੀ ਹੋ ਜਾਊਗਾ? ਸਿੱਧਾ ਐਲਾਨ ਕਰੋ ਜੋ ਕਰਨ ਵਾਲਾ ਕੰਮ ਆ। ਹਰਿਆਣਾ ਦਾ ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਪੰਜਾਬ ਨੂੰ 5 ਕਰੋੜ ਦਿਆਂਗੇ। ਜੇ ਮਦਦ ਦੇਣੀ ਆ ਤੇ ਐਦਾਂ ਛੁਰਲੀਆਂ ਨਾ ਛੱਡੋ, ਅਸਲੀਅਤ 'ਚ ਮਦਦ ਦਿਓ। 5 ਕਰੋੜ ਕੀ, ਇੱਕ ਸਰਕਾਰ ਹੈ ਤੁਹਾਡੀ, ਤੁਸੀਂ 100 ਕਰੋੜ ਤੇ ਘੱਟੋ ਘੱਟ ਦਿਓ ਮਦਦ। 5 ਕਰੋੜ ਇਹ ਜੀ ਸੂਬੇ ਦੀ ਸਰਕਾਰ ਤੁਹਾਡੀ, 5 ਕਰੋੜ ਮਦਦ ਤੁਸੀਂ ਦੇ ਰਹੇ ਹੋ। ਇਹ ਡਰਾਮੇਬਾਜ਼ੀਆਂ ਸਮਝ ਆ ਰਹੀਆਂ ਲੋਕਾਂ ਨੂੰ, ਸਭ ਵੋਟ ਸਿਆਸਤ ਆ। ਹੜ੍ਹਾਂ ਦੇ ਵਿੱਚ ਔਰ ਇਸ ਦਰਦਨਾਕ ਹਾਲਾਤ ਦੇ ਵਿੱਚ ਵੀ ਇਹ ਸਿਆਸੀ ਪਾਰਟੀਆਂ ਵੋਟਾਂ ਇਕੱਠੀਆਂ ਕਰ ਰਹੀਆਂ ਨੇ ਤੇ ਹੋਰ ਕੱਖ ਨਹੀਂ ਕਰ ਰਹੀਆਂ। ਬਹੁਤ ਮਿਹਰਬਾਨੀ।